ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਮਿਸ਼ਨ 100% ਦੀ ਆਨਲਾਈਨ ਤਿਆਰੀ ਦੇ ਵਿੱਚ। ਅੱਜ ਅਸੀਂ ਕਰਾਂਗੇ ਜਮਾਤ ਦੂਜੀ ਵਿਸ਼ਾ ਗਣਿਤ ਦੇ ਅਧਿਆਇ 7 ਮਾਪ ਨਾਲ ਸੰਬੰਧਿਤ ਪੰਨਾ ਨੰਬਰ 139 ਤੋਂ ਲੈ ਕੇ 142 ਤੱਕ ਦੀ ਦੁਹਰਾਈ। ਆਓ ਕਰੀਏ। ਪਿਆਰੇ ਬੱਚਿਓ, ਅੱਜ ਅਸੀਂ ਗੱਲ ਕਰਾਂਗੇ ਹਲਕੀ ਅਤੇ ਭਾਰੀ ਵਸਤੂ ਦੀ ਤੇ ਇਸ ਨੂੰ ਕਿਸ ਤਰ੍ਹਾਂ ਤੋਲਿਆ ਜਾ ਸਕਦਾ ਹੈ। ਪਿਆਰੇ ਬੱਚਿਓ, ਤੁਸੀਂ ਸਬਜ਼ੀ ਵਾਲੇ ਨੂੰ ਸਬਜ਼ੀ ਤੋਲਦਿਆਂ ਜਾਂ ਰੱਦੀ ਵਾਲੇ ਨੂੰ ਅਖਬਾਰ ਤੋਲਦਿਆਂ ਤਾਂ ਵੇਖਿਆ ਹੀ ਹੋਵੇਗਾ, ਤੇ ਉਹ ਭਾਰ ਤੋਲਣ ਲਈ ਕਿਸ ਚੀਜ਼ ਦੀ ਵਰਤੋਂ ਕਰਦੇ ਹਨ? ਸੋਚੋ। ਜੀ ਹਾਂ, ਉਹ ਭਾਰ ਤੋਲਣ ਦੇ ਲਈ ਤੱਕੜੀ ਦੀ ਵਰਤੋਂ ਕਰਦੇ ਹਨ। ਤੱਕੜੀ ਦਾ ਭਾਰੀ ਪਲੜਾ ਹਮੇਸ਼ਾ ਹੇਠਾਂ ਵੱਲ ਨੂੰ ਝੁਕ ਜਾਂਦਾ ਹੈ ਅਤੇ ਹਲਕਾ ਪਲੜਾ ਉੱਪਰ ਵੱਲ ਚਲਾ ਜਾਂਦਾ ਹੈ। ਤਾਂ ਪਿਆਰੇ ਬੱਚਿਓ, ਜੇ ਦੋਵੇਂ ਪਲੜੇ ਬਰਾਬਰ ਹੋਣ, ਇੱਕ ਸਮਾਨ ਭਾਰ ਵਾਲੇ ਹੋਣ, ਤਾਂ ਦੋਵੇਂ ਪਲੜੇ ਬਰਾਬਰ ਉਚਾਈ ਤੇ ਖੜ ਜਾਂਦੇ ਹਨ। ਜਾਂ ਤੁਸੀਂ ਇਸ ਤਰ੍ਹਾਂ ਕਹਿ ਸਕਦੇ ਹੋ ਕਿ ਦੋਵੇਂ ਪਲੜਿਆਂ ਵਿੱਚ ਇੱਕ ਸਮਾਨ ਭਾਰ ਹੋਵੇ ਤਾਂ ਦੋਵੇਂ ਪਲੜਿਆਂ ਦੀ ਉਚਾਈ ਬਰਾਬਰ ਹੁੰਦੀ ਹੈ ਅਤੇ ਤੱਕੜੀ ਉੱਪਰ ਲੱਗੀ ਸੂਈ ਵੀ ਬਿਲਕੁਲ ਸਿੱਧੀ ਹੁੰਦੀ ਹੈ। ਤਾਂ ਪਿਆਰੇ ਬੱਚਿਓ, ਇਸ ਲਈ ਜੇਕਰ ਸਬਜ਼ੀ ਵਾਲੇ ਕੋਲ ਜਾਂ ਰੱਦੀ ਵਾਲੇ ਕੋਲ ਤੱਕੜੀ ਨਾ ਹੋਵੇ ਤਾਂ ਕੀ ਉਹ ਸਹੀ ਅਨੁਮਾਨ ਲਗਾ ਸਕਦੇ ਹਨ? ਜੀ ਨਹੀਂ, ਉਹ ਵਸਤੂਆਂ ਦਾ ਭਾਰ ਕਰਨ ਦੇ ਲਈ ਸਹੀ ਅੰਦਾਜ਼ਾ ਨਹੀਂ ਲਗਾ ਸਕਣਗੇ। ਇਸ ਲਈ ਭਾਰ ਤੋਲਣ ਦੇ ਲਈ ਸਾਨੂੰ ਤੱਕੜੀ ਦੀ ਲੋੜ ਪੈਂਦੀ ਹੈ। ਤਾਂ ਆਓ ਇਸ ਦੇ ਨਾਲ ਸੰਬੰਧਿਤ ਕੁਝ ਸਵਾਲ ਕਰਦੇ ਹਾਂ। ਸਾਡਾ ਪਹਿਲਾ ਸਵਾਲ ਹੈ, ਭਾਰੀ ਵਸਤੂ ਵਾਲੇ ਚਿੱਤਰ ਦੇ ਖਾਨੇ ਵਿੱਚ ਠੀਕ ਦਾ ਨਿਸ਼ਾਨ ਲਗਾਓ। ਸਾਨੂੰ ਦੋ ਵਸਤੂਆਂ ਦਿੱਤੀਆਂ ਹੋਈਆਂ ਹਨ। ਪਹਿਲੀ ਵਸਤੂ ਹੈ ਤਰਬੂਜ, ਦੂਸਰੀ ਵਸਤੂ ਹੈ ਸੇਬ। ਤਾਂ ਪਿਆਰੇ ਬੱਚਿਓ, ਆਕਾਰ ਦੇ ਨਾਲ ਅਤੇ ਭਾਰ ਦੇ ਨਾਲ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਤਰਬੂਜ ਹੀ ਭਾਰਾ ਹੋਵੇਗਾ ਅਤੇ ਅਸੀਂ ਉਸ ਦੇ ਸਾਹਮਣੇ ਦਿੱਤੇ ਹੋਏ ਖਾਨੇ ਵਿੱਚ ਠੀਕ ਦਾ ਨਿਸ਼ਾਨ ਲਗਾ ਦੇਣਾ ਹੈ। ਪਿਆਰੇ ਬੱਚਿਓ, ਪੰਨਾ ਨੰਬਰ 141 ਉੱਪਰ ਕੁਝ ਸਵਾਲ ਦਿੱਤੇ ਗਏ ਹਨ। ਸਵਾਲ ਕੀ ਹੈ? ਤੱਕੜੀ ਦਾ ਕਿਹੜਾ ਪਲੜਾ ਭਾਰੀ ਹੈ ਅਤੇ ਕਿਹੜਾ ਹਲਕਾ ਹੈ, ਲਿਖੋ। ਤਾਂ ਪਿਆਰੇ ਬੱਚਿਓ, ਸਾਨੂੰ ਤੱਕੜੀ ਦਿੱਤੀ ਹੋਈ ਹੈ, ਉਸ ਦਾ ਇੱਕ ਪਲੜਾ ਭਾਰੀ ਲੱਗ ਰਿਹਾ ਹੈ, ਭਾਰੀ ਪਲੜਾ ਹੇਠਾਂ ਵੱਲ ਨੂੰ ਝੁਕਿਆ ਹੋਇਆ ਹੈ ਤੇ ਹਲਕਾ ਪਲੜਾ ਉੱਪਰ ਵੱਲ ਨੂੰ ਗਿਆ ਹੋਇਆ ਹੈ। ਤਾਂ ਤੁਸੀਂ ਦਿੱਤੀ ਹੋਈ ਖਾਲੀ ਜਗ੍ਹਾ ਦੇ ਵਿੱਚ ਲਿਖਣਾ ਹੈ, ਭਾਰੀ ਪਲੜੇ ਨੂੰ ਲਿਖਣਾ ਹੈ ਭਾਰੀ ਅਤੇ ਹਲਕੇ ਪਲੜੇ ਨੂੰ ਲਿਖਣਾ ਹੈ ਹਲਕਾ।
ਪਿਆਰੇ ਬੱਚਿਓ, ਮਨਜੋਤ ਅਤੇ ਸੁਨੀਤਾ ਦੋ ਬੱਚੇ ਹਨ। ਮਨਜੋਤ ਦੀ ਪਾਣੀ ਦੀ ਬੋਤਲ 6 ਕੇਲਿਆਂ ਦੇ ਭਾਰ ਦੇ ਬਰਾਬਰ ਹੈ। ਇਸੇ ਤਰ੍ਹਾਂ ਸੁਨੀਤਾ ਦੀ ਪਾਣੀ ਦੀ ਬੋਤਲ 4 ਕੇਲਿਆਂ ਦੇ ਭਾਰ ਦੇ ਬਰਾਬਰ ਹੈ। ਤਾਂ ਦੱਸੋ, ਕਿਸ ਦੀ ਪਾਣੀ ਦੀ ਬੋਤਲ ਭਾਰੀ ਹੈ? ਸੋਚੋ। ਪਿਆਰੇ ਬੱਚਿਓ, ਤੁਹਾਨੂੰ ਪਤਾ ਹੈ 6 ਕੇਲੇ ਜ਼ਿਆਦਾ ਹਨ 4 ਨਾਲੋਂ, ਇਸ ਲਈ ਜਿਸ ਦੀ ਬੋਤਲ ਦਾ ਭਾਰ 6 ਕੇਲਿਆਂ ਦੇ ਬਰਾਬਰ ਸੀ, ਉਹ ਬੋਤਲ ਭਾਰੀ ਹੋਵੇਗੀ। ਉਹ ਕਿਸ ਦੀ ਬੋਤਲ ਸੀ? ਜੀ ਹਾਂ, ਉਹ ਸੀ ਮਨਜੋਤ ਦੀ ਬੋਤਲ। ਪਿਆਰੇ ਬੱਚਿਓ, ਜੇਕਰ ਤੁਹਾਡੇ ਮਾਤਾ ਜੀ ਅਤੇ ਤੁਸੀਂ ਬਾਜ਼ਾਰ ਵਿੱਚੋਂ ਸਮਾਨ ਲੈਣ ਜਾਂਦੇ ਹੋ, ਰਾਸ਼ਨ ਵਾਲਾ ਥੈਲਾ ਕਾਫੀ ਭਾਰਾ ਹੋ ਗਿਆ ਹੈ, ਤਾਂ ਹੁਣ ਤੁਸੀਂ ਕੀ ਕਰੋਗੇ? ਕੀ ਤੁਸੀਂ ਆਪਣੇ ਮੰਮੀ ਨੂੰ ਕਹੋਗੇ ਕਿ ਉਹ ਇਕੱਲੇ ਥੈਲਾ ਚੱਕਣ, ਜਾਂ ਤੁਸੀਂ ਸਾਰਾ ਥੈਲਾ ਖੁਦ ਚੱਕੋਗੇ, ਜਾਂ ਦੋਵੇਂ ਮਿਲ ਕੇ ਸਮਾਨ ਨੂੰ ਵੰਡ ਲਵੋਗੇ? ਤਾਂ ਸਿਆਣੀ ਗੱਲ ਕੀ ਹੈ? ਕਿਉਂਕਿ ਥੈਲਾ ਬਹੁਤ ਭਾਰੀ ਹੈ, ਤੁਹਾਡੇ ਲਈ ਵੀ ਚੱਕਣਾ ਮੁਸ਼ਕਿਲ ਹੈ ਤੇ ਤੁਹਾਡੇ ਮਾਤਾ ਜੀ ਲਈ ਵੀ, ਇਸ ਲਈ ਤੁਸੀਂ ਕੁਝ ਸਮਾਨ ਉਸ ਥੈਲੇ ਵਿੱਚੋਂ ਕਢਵਾ ਕੇ ਆਪਣੇ ਲਈ ਅਲੱਗ ਥੈਲੇ ਵਿੱਚ ਪਵਾ ਲਓਗੇ। ਇਸ ਤਰ੍ਹਾਂ ਤੁਹਾਡੇ ਮਾਤਾ ਜੀ ਤੋਂ ਵੀ ਆਸਾਨੀ ਨਾਲ ਸਮਾਨ ਵਾਲਾ ਥੈਲਾ ਚੱਕਿਆ ਜਾ ਸਕੇਗਾ ਅਤੇ ਤੁਸੀਂ ਇਸ ਛੋਟੀ ਜਿਹੀ ਗੱਲ ਦੇ ਨਾਲ ਆਪਣੇ ਮਾਤਾ ਜੀ ਦੀ ਮਦਦ ਕਰਕੇ ਇੱਕ ਵਧੀਆ ਬੇਟਾ ਜਾਂ ਬੇਟੀ ਹੋਣ ਦਾ ਫਰਜ਼ ਨਿਭਾ ਲਵੋਗੇ। ਪਿਆਰੇ ਬੱਚਿਓ, ਵੇਖਣ ਵਿੱਚ ਲੱਗ ਰਹੀ ਵੱਡੀ ਵਸਤੂ ਹਮੇਸ਼ਾ ਭਾਰੀ ਨਹੀਂ ਹੁੰਦੀ। ਜਿਵੇਂ ਗੁਬਾਰਾ, ਹਵਾ ਨਾਲ ਭਰਿਆ ਹੋਇਆ ਗੁਬਾਰਾ ਫੁੱਲ ਕੇ ਵੱਡੇ ਆਕਾਰ ਦਾ ਹੋ ਜਾਂਦਾ ਹੈ ਤੇ ਦੇਖਣ ਨੂੰ ਸਾਨੂੰ ਵੱਡਾ ਲੱਗਦਾ ਹੈ, ਪਰ ਸੇਬ ਆਕਾਰ ਵਿੱਚ ਭਾਵੇਂ ਛੋਟਾ ਹੈ, ਪਰ ਗੁਬਾਰੇ ਨਾਲੋਂ ਭਾਰਾ ਹੋਵੇਗਾ। ਇਸ ਦਾ ਅੰਦਾਜ਼ਾ ਸਾਨੂੰ ਹੱਥ ਵਿੱਚ ਦੋਵੇਂ ਵਸਤੂਆਂ ਨੂੰ ਫੜ ਕੇ ਲੱਗ ਜਾਵੇਗਾ। ਹੱਥ ਵਿੱਚ ਫੜ ਕੇ ਦੇਖੋਗੇ ਤਾਂ ਸੇਬ ਭਾਰੀ ਹੋਵੇਗਾ ਅਤੇ ਗੁਬਾਰਾ ਹਲਕਾ ਹੋਵੇਗਾ। ਪਿਆਰੇ ਬੱਚਿਓ, ਆਓ ਕੁਝ ਬਹੁਵਿਕਲਪੀ ਸਵਾਲ ਹੱਲ ਕਰੀਏ। ਸਾਡਾ ਪਹਿਲਾ ਸਵਾਲ ਹੈ, ਦੋ ਇੱਕੋ ਤਰ੍ਹਾਂ ਦੀਆਂ ਕਿਤਾਬਾਂ ਦਾ ਭਾਰ 6 ਸੇਬਾਂ ਦੇ ਭਾਰ ਦੇ ਬਰਾਬਰ ਹੈ। ਉਸੇ ਤਰ੍ਹਾਂ ਦੀ ਇੱਕ ਕਿਤਾਬ ਦਾ ਭਾਰ ਕਿੰਨੇ ਸੇਬਾਂ ਦੇ ਭਾਰ ਦੇ ਬਰਾਬਰ ਹੋਵੇਗਾ? ਸਾਡੇ ਕੋਲ ਚਾਰ ਵਿਕਲਪ ਦਿੱਤੇ ਹੋਏ ਹਨ। ਊੜਾ ਵਿਕਲਪ 6 ਸੇਬ, ਆੜਾ 3 ਸੇਬ, ਈੜੀ 1 ਸੇਬ, ਸੱਸਾ 2 ਸੇਬ। ਤਾਂ ਪਿਆਰੇ ਬੱਚਿਓ, ਜੇਕਰ ਦੋ ਕਿਤਾਬਾਂ ਦਾ ਭਾਰ 6 ਸੇਬਾਂ ਦੇ ਬਰਾਬਰ ਹੈ, ਤਾਂ ਇੱਕ ਕਿਤਾਬ ਦਾ ਭਾਰ ਕਿੰਨੀਆਂ ਸੇਬਾਂ ਦੇ ਬਰਾਬਰ ਹੋਵੇਗਾ? ਉਸ ਨੂੰ ਅੱਧਾ ਕਰਕੇ ਸੋਚੋ। ਦੋ ਕਿਤਾਬਾਂ ਦਾ ਭਾਰ 6 ਸੇਬ ਅਤੇ ਇੱਕ ਕਿਤਾਬ ਦਾ ਭਾਰ 6 ਦਾ ਅੱਧਾ 3। ਇਸੇ ਤਰ੍ਹਾਂ ਇੱਕ ਕਿਤਾਬ ਦਾ ਭਾਰ 3 ਸੇਬਾਂ ਦੇ ਭਾਰ ਦੇ ਬਰਾਬਰ ਹੋਵੇਗਾ। ਤਾਂ ਦਿੱਤੇ ਵਿਕਲਪਾਂ ਦੇ ਵਿੱਚੋਂ ਅਸੀਂ 3 ਸੇਬ ਵਾਲਾ ਵਿਕਲਪ ਚੁਣਨਾ ਹੈ ਅਤੇ ਠੀਕ ਦਾ ਨਿਸ਼ਾਨ ਲਗਾਉਣਾ ਹੈ। ਸਾਡਾ ਦੂਜਾ ਸਵਾਲ ਹੈ, 5 ਇੱਕੋ ਜਿਹੇ ਸਮੋਸਿਆਂ ਦਾ ਭਾਰ 10 ਲੱਡੂਆਂ ਦੇ ਭਾਰ ਦੇ ਬਰਾਬਰ ਹੈ। ਅਜਿਹੇ 10 ਸਮੋਸਿਆਂ ਦਾ ਭਾਰ ਕਿੰਨੇ ਲੱਡੂਆਂ ਦੇ ਭਾਰ ਦੇ ਬਰਾਬਰ ਹੋਵੇਗਾ? ਇਹ ਵੀ ਪਿਛਲੇ ਸਵਾਲ ਦੀ ਤਰ੍ਹਾਂ ਹੀ ਹੈ। 5 ਇੱਕੋ ਜਿਹੇ ਸਮੋਸਿਆਂ ਦਾ ਭਾਰ 10 ਲੱਡੂਆਂ ਦੇ ਬਰਾਬਰ, ਤਾਂ 10 ਸਮੋਸਿਆਂ ਦਾ ਭਾਰ ਕਿੰਨੇ ਲੱਡੂਆਂ ਦੇ ਬਰਾਬਰ ਹੋਵੇਗਾ? ਸੋਚੋ। ਜੀ ਹਾਂ, ਉਹ ਹੋਵੇਗਾ 20 ਲੱਡੂਆਂ ਦੇ ਬਰਾਬਰ। ਤਾਂ ਸਾਨੂੰ ਚਾਰ ਵਿਕਲਪ ਦਿੱਤੇ ਹੋਏ ਹਨ। ਪਹਿਲਾ ਵਿਕਲਪ ਹੈ 10 ਲੱਡੂ, ਐੜਾ 5 ਲੱਡੂ, ਈੜੀ 20 ਲੱਡੂ, ਸੱਸਾ 15 ਲੱਡੂ। ਤਾਂ ਅਸੀਂ 20 ਲੱਡੂਆਂ ਵਾਲਾ ਸਹੀ ਵਿਕਲਪ ਈੜੀ ਨੂੰ ਚੁਣਾਂਗੇ ਅਤੇ ਠੀਕ ਦਾ ਨਿਸ਼ਾਨ ਲਗਾਵਾਂਗੇ। ਸਾਡਾ ਤੀਜਾ ਸਵਾਲ ਹੈ, ਸਾਡੇ ਕੋਲ ਤੱਕੜੀ ਦਿੱਤੀ ਗਈ ਹੈ ਅਤੇ ਪੁੱਛਿਆ ਗਿਆ ਹੈ ਕਿ ਤੱਕੜੀ ਦਾ ਕਿਹੜਾ ਪਲੜਾ ਭਾਰੀ ਹੈ। ਊੜਾ ਅਤੇ ਆੜਾ ਦੋ ਤੱਕੜੀ ਦੇ ਪਲੜੇ ਹਨ। ਇਸ ਵਿੱਚੋਂ ਅਸੀਂ ਚੁਣਨਾ ਹੈ ਭਾਰੀ ਪਲੜਾ। ਸਾਡੇ ਕੋਲ ਚਾਰ ਵਿਕਲਪ ਦਿੱਤੇ ਹੋਏ ਹਨ। ਊੜਾ ਵਿਕਲਪ ਹੈ ਊੜਾ, ਆੜਾ ਵਿਕਲਪ ਹੈ ਆੜਾ ਪਲੜਾ, ਈੜੀ ਵਿਕਲਪ ਹੈ ਦੋਵੇਂ ਬਰਾਬਰ ਹਨ, ਸੱਸਾ ਵਿਕਲਪ ਹੈ ਕੋਈ ਨਹੀਂ। ਤਾਂ ਪਿਆਰੇ ਬੱਚਿਓ, ਤੁਹਾਨੂੰ ਪਤਾ ਹੈ ਭਾਰੀ ਪਲੜਾ ਹਮੇਸ਼ਾ ਹੇਠਾਂ ਵੱਲ ਨੂੰ ਝੁਕ ਜਾਵੇਗਾ। ਤਾਂ ਭਾਰੀ ਪਲੜੇ ਤੇ ਕੀ ਲਿਖਿਆ ਹੈ? ਉਸ ਤੇ ਲਿਖਿਆ ਹੈ ਆੜਾ। ਤਾਂ ਸਾਡਾ ਆੜੇ ਵਾਲਾ ਵਿਕਲਪ ਸਹੀ ਹੋਵੇਗਾ। ਤਾਂ ਪਿਆਰੇ ਬੱਚਿਓ, ਆੜਾ ਵਿਕਲਪ ਉੱਪਰ ਆੜਾ ਲਿਖਿਆ ਹੈ, ਇਸ ਲਈ ਉਸ ਨੂੰ ਅਸੀਂ ਚੁਣਨਾ ਹੈ ਅਤੇ ਠੀਕ ਦਾ ਨਿਸ਼ਾਨ ਲਗਾਉਣਾ ਹੈ। ਸਾਡਾ ਚੌਥਾ ਸਵਾਲ ਹੈ, ਭਾਰ ਅਨੁਸਾਰ ਹਲਕੇ ਤੋਂ ਭਾਰੀ ਵੱਲ ਵਸਤੂਆਂ ਦੀ ਚੋਣ ਕਰੋ ਅਤੇ ਵੱਧਦੇ ਕ੍ਰਮ ਵਿੱਚ ਲਿਖੋ। ਸਭ ਤੋਂ ਪਹਿਲੀ ਤਸਵੀਰ ਹੈ, ਉਸ ਦੇ ਉੱਪਰ 1 ਨੰਬਰ ਲਿਖਿਆ ਹੈ, ਉਹ ਹੈ ਕਮਲ ਦੇ ਫੁੱਲ ਦੀ। ਦੂਸਰੀ ਤਸਵੀਰ ਹੈ ਪੱਤੇ ਦੀ। ਤੀਸਰੀ ਤਸਵੀਰ ਹੈ ਫੁੱਲਾਂ ਵਾਲੇ ਗੁਲਦਸਤੇ ਨੂੰ ਸਜਾਉਣ ਲਈ ਵਰਤੇ ਜਾਣ ਵਾਲੇ ਗਮਲੇ ਦੀ। ਤਾਂ ਪਿਆਰੇ ਬੱਚਿਓ, ਦੇਖਣ ਵਿੱਚ ਤੁਹਾਨੂੰ ਸਭ ਤੋਂ ਹਲਕੀ ਵਸਤੂ ਕਿਹੜੀ ਲੱਗਦੀ ਹੈ? ਜੀ ਹਾਂ, ਉਹ ਹੈ ਪੱਤਾ। ਤੇ ਪੱਤੇ ਤੇ ਕਿੰਨਾ ਨੰਬਰ ਲਿਖਿਆ ਹੈ? ਪੱਤੇ ਦੇ ਹੇਠਾਂ ਲਿਖਿਆ ਹੈ 2 ਨੰਬਰ ਵਸਤੂ। ਇਸੇ ਤਰ੍ਹਾਂ ਉਸ ਤੋਂ ਥੋੜੀ ਭਾਰੀ ਕਿਹੜੀ ਵਸਤੂ ਹੈ? ਬਿਲਕੁਲ ਸਹੀ, ਉਹ ਹੋਵੇਗਾ ਕਮਲ ਦਾ ਫੁੱਲ। ਤੇ ਉਸ ਦੇ ਹੇਠਾਂ ਕਿੰਨਾ ਨੰਬਰ ਲਿਖਿਆ ਹੈ?
ਜੀ ਹਾਂ, ਉਸ ਦੇ ਹੇਠਾਂ ਲਿਖਿਆ ਹੈ 1 ਨੰਬਰ। ਸਭ ਤੋਂ ਅਖੀਰ ਦੇ ਉੱਪਰ ਦਿੱਤਾ ਹੈ ਗਮਲਾ ਤੇ ਗਮਲੇ ਦੇ ਹੇਠਾਂ ਕਿੰਨਾ ਹੈ? 3 ਨੰਬਰ, ਤੇ ਗਮਲਾ ਸਭ ਤੋਂ ਭਾਰਾ ਹੈ। ਤਾਂ ਹੁਣ ਇਸ ਦਾ ਸਹੀ ਵੱਧਦਾ ਕ੍ਰਮ, ਹਲਕੇ ਤੋਂ ਭਾਰੇ ਵੱਲ ਦਾ ਸਹੀ ਕ੍ਰਮ ਕੀ ਹੋਵੇਗਾ? 2, 1, 3। ਤਾਂ ਅਸੀਂ ਚਾਰਾਂ ਵਿਕਲਪਾਂ ਵਿੱਚੋਂ ਦੇਖਣਾ ਹੈ ਇਹ ਵਿਕਲਪ ਕਿਹੜਾ ਹੈ। ਪਹਿਲਾ ਵਿਕਲਪ ਹੈ 1 2 3, ਐੜਾ ਵਿਕਲਪ ਹੈ 3 2 1, ਈੜੀ ਵਿਕਲਪ ਹੈ 2 3 1 ਅਤੇ ਸੱਸਾ 2 1 3। ਤਾਂ ਪਿਆਰੇ ਬੱਚਿਓ, ਸੱਸਾ ਵਿਕਲਪ ਸਾਡਾ ਸਹੀ ਉੱਤਰ ਹੈ। ਅਸੀਂ ਉਸ ਨੂੰ ਚੁਣਨਾ ਹੈ ਅਤੇ ਠੀਕ ਦਾ ਨਿਸ਼ਾਨ ਲਗਾਉਣਾ ਹੈ। ਪਿਆਰੇ ਵਿਦਿਆਰਥੀਓ, ਉਮੀਦ ਹੈ ਅੱਜ ਦਾ ਕਰਵਾਇਆ ਕੰਮ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਗਿਆ ਹੈ ਤੇ ਹੁਣ ਤੁਸੀਂ ਇਸ ਦਾ ਅਭਿਆਸ ਘਰ ਵਿੱਚ ਹੀ ਕਰਨਾ ਹੈ। ਧੰਨਵਾਦ।